ਹਾਂ ਦੱਸ, ਕਾਹਤੋਂ ਆਵਾਜ਼ਾਂ ਮਾਰੀ ਜਾਂਦੀ ਆ?
ਚੱਲ ਚੱਲ ਗਏ, ਤੈਨੂੰ ਮੈਂ ਸੱਦੀ ਜਾਂਦੀ, ਤੂੰ ਆਉਂਦਾ ਨਹੀਂ ਅੰਦਰ, ਕੀ ਕਰੀ ਜਾਂਦਾ ਬੈਠਾ?
ਕਿਉਂ, ਤੂੰ ਕਿੱਥੇ ਜਾਣਾ?
ਤੇ ਮੈਂ ਬੈਂਕ 'ਚ ਜਾ ਕੇ ਆਉਣਾ ਪੁੱਤ।
ਉੱਥੇ ਕੀ ਆ?
ਉੱਥੇ ਜਿਹੜੇ ਠੇਕੇ ਦੇ ਆਪਣੇ ਪੈਸੇ ਆਈ ਵਾਰ ਆਈ ਜਾਂਦੇ ਤੇ ਇੰਨੇ ਪੈਸੇ ਜੁੜੇ ਪਏ, ਮੈਂ ਠੇਕੇ ਦੇ ਪੈਸੇ ਕਢਾ ਕੇ ਲਿਆਉਣੇ ਆ, ਮੈਂ ਵੀ ਤੁਹਾਡੇ ਤੇ ਲਾਵਾਂ, ਦਿਨ ਦਿਹਾੜ ਆਈ ਜਾਂਦਾ ਲੋਹੜੀ ਦਾ ਹੈ, ਮੈਂ ਵੀ ਤੁਹਾਨੂੰ ਮੁਕਤਸਰ ਲੈ ਕੇ ਜਾਵਾਂ ਸਾਰੇ ਪਰਿਵਾਰ ਨੂੰ।
ਨਹੀਂ, ਲੋਹੜੀ ਦਾ ਆਈ ਜਾਂਦਾ ਤੇ ਤੇਰੇ ਕੋਲ ਮੂੰਗਫਲੀਆਂ ਹੈਗੀਆਂ, ਖਾ ਲਾ, ਤੂੰ ਪੈਸੇ ਕਢਾ ਕੇ ਕੀ ਲੈਣੇ ਆ?
ਇਹ ਤਾਂ ਪੁੱਤ ਤੂੰ ਲੈ ਕੇ ਆਇਆ ਸੀਗਾ, ਮੇਰਾ ਵੀ ਜੀ ਕਰਦਾ ਮੈਂ ਵੀ ਆਪਦੇ ਖਾਤੇ 'ਚ ਕਢਾ ਕੇ ਆਪਦੇ ਪੋਤੇ ਤੇ ਤੇ ਪੁੱਤ ਤੇ ਲਾਵਾਂ, ਨੂੰਹ ਪੁੱਤ ਨੂੰ ਸਾਰਿਆਂ ਨੂੰ ਅਮ, ਉੱਥੇ ਮੁਕਤਸਰ ਲੈ ਕੇ ਜਾਵਾਂ। ਇੰਨੀ ਥਾਂ ਜੀ ਤਾਂ ਮੇਰਾ ਵੀ ਕਰਦਾ ਮਾਘੀ ਦੇ ਮੇਲੇ ਤੇ ਲੈ ਕੇ ਜਾਵਾਂ ਬੱਚਿਆਂ ਨੂੰ।
ਤੇ ਨਹੀਂ ਆ ਮੂੰਗਫਲੀਆਂ ਤੂੰ ਹੈਗੀਆਂ ਤਾਂ ਹੈ ਤੇਰੇ ਕੋਲ, ਕਿਉਂ ਇੰਨੀ ਠੰਡ ਦੇ ਵਿੱਚ ਜਾ ਕੇ ਕਰਨਾ ਕੀ ਆ?
ਮੈਂ ਤਾਂ ਪੁੱਤ ਜਾਣਾ ਹੀ ਜਾਣਾ, ਤੂੰ ਤਾਂ ਮੇਰੇ ਵਾਸਤੇ ਆਈ ਵਾਰੀ ਬਹਾਨੇ ਲਾਉਣੇ, ਮੇਰਾ ਨੀ ਜੀ ਕਰਦਾ ਮੈਂ ਬੈਂਕ ਚੋਂ ਖਾਤੇ 'ਚੋਂ ਪੈਸੇ ਕਢਾਵਾਂ ਆਪਦੇ ਚਾਅ ਨਾਲ ਤੇ ਆਪਦੇ ਪੁੱਤ ਪੋਤਿਆਂ ਤੇ ਲਾਵਾਂ।
ਲੈ ਪੁੱਤ ਪੋਤਿਆਂ ਤੇ ਲਾਵਾਂ, ਜੋ ਸਾਰੀਆਂ ਚੀਜ਼ਾਂ ਤੈਨੂੰ ਘਰੇ ਬੈਠੀ ਨੂੰ ਮਿਲਦੀਆਂ ਤੇ ਤੂੰ ਐਵੇਂ ਹੁਣ ਮੈਨੂੰ ਹੋਰ ਸੌ ਕੰਮ ਆ।
ਤੈਨੂੰ ਤਾਂ ਕੰਮ ਰਹਿਣਗੇ, ਮੇਰੇ ਨਾਲ ਤੁਰਦਾ ਲੱਗ ਚੱਲ ਚੱਲ ਜਗੇ, ਮੈਂ ਤਾਂ ਬੈਂਕ 'ਚ ਜਾਣਾ ਹੀ ਆ ਅੱਜ। ਅੱਜ ਮੈਂ ਪੈਸੇ ਕਢਾ ਕੇ ਲਿਆਉਣੇ ਹੀ ਆ, ਪੈਸੇ ਲਿਆ ਕੇ ਕਢਾ ਕੇ ਬੱਚਿਆਂ ਨੂੰ, ਮੇਰਾ ਵੀ ਜੀ ਕਰਦਾ ਮੈਂ ਵੀ ਤਿਉਹਾਰ ਤੇ ਕੋਈ ਨਵੀਂ ਚੀਜ਼ ਲਿਆ ਕੇ ਦੇਵਾਂ, ਮੈਂ ਵੀ ਆਪਦਾ ਹੱਕ ਆਪਦੇ ਪੁੱਤ ਪੋਤਿਆਂ ਤੇ ਲਾਵਾਂ।
ਕਿ ਪੁੱਤ ਪੋਤਿਆਂ ਦੇ ਲਾਵਾਂ, ਹੁਣ ਨਵਾਂ ਹੀ ਸਿਆਪਾ ਪਾਈ ਰੱਖੀ ਤੂੰ, ਕੋਈ ਕੰਮ ਨਾ ਸਾਨੂੰ ਕਰਨ ਦੇਈਂ ਕੋਈ।
ਤੇ ਤੇ ਮੇਰੇ ਕੰਮ ਮੇਰੇ ਤਾਂ ਤੇਰੇ ਸਿਆਪੇ ਹੋ ਜਾਂਦੇ ਆ। ਮੈਂ ਤੁਹਾਨੂੰ ਮੈਂ ਤਾਂ ਕੀ ਗੱਲਾਂ ਲੈ ਵੱਡੀਆਂ ਵੱਡੀਆਂ ਸੋਚੀ ਬੈਠੀ ਆ।
ਕਿਹੜੀਆਂ ਗੱਲਾਂ ਸੋਚੀ ਬੈਠੀ ਆ ਤੂੰ?
ਮੈਂ ਤੁਹਾਨੂੰ ਮੁਕਤਸਰ ਲੈ ਕੇ ਜਾਣਾ ਮਾਘੀ ਦੇ ਮੇਲੇ ਤੇ।
ਮੁਕਸ ਤੇ ਉੱਥੇ ਕੀ ਹੋ ਜੂ?
ਉੱਥੇ ਤੁਹਾਨੂੰ ਵੱਡੇ ਵੱਡੇ ਹਜੂਰ ਸਾਹਿਬ ਵਾਲੇ ਜਿਵੇਂ ਜਾਂਦੇ ਆ ਨਾ ਲੋਕ, ਐ ਤੀਰਥ ਆ ਇਹ ਮੁਕਤਸਰ ਦਾ।
ਅੱਛਾ, ਫੇਰ?
ਉੱਥੇ ਘੋੜੇ ਹੁੰਦੇ ਬੱਚਿਆਂ ਦੇ ਵੇਖਣ ਵਾਸਤੇ, ਬਾਹਲੀਆਂ ਸੋਹਣੀਆਂ, ਨਹਾਉਣ ਨਾਲ ਲੋਕ ਨਹਾ ਕੇ ਆਉਂਦੇ ਆ। ਮੁਕਤੀ ਚਾਲੀ ਮੁਕਤਿਆਂ ਦੀ ਮੁਕਤੀ ਹੋਈ ਸੀ ਮੁਕਤਸਰ।
ਮੁਕਤਸਰ?
ਹਾਂ।
ਅੱਛਾ, ਤੇ ਫਿਰ ਤੂੰ ਜਾਵੜਾ ਕੱਲੀ, ਤੈਨੂੰ ਰੋਕਦਾ ਕੌਣ ਆ?
ਮੈਂ ਇਕੱਲੀ ਕਿਵੇਂ ਜਾਵਾਂ?
ਹਾਂ,
ਮੈਂ ਵੀ ਆਪਦੇ ਪੁੱਤ ਨੂੰ ਵਿਖਾ ਕੇ ਲਿਆਵਾਂ, ਪੋਤੇ ਨੂੰ ਵਿਖਾ ਕੇ ਲਿਆਵਾਂ, ਕਿਤੇ ਮਰਿਆ ਤਾਂ ਯਾਦ ਕਰਿਆ ਕਰੂ ਵੀ ਮੇਰੀ ਦਾਦੀ ਮੈਨੂੰ ਮੁਕਤਸਰ ਦਾ ਮੇਲਾ ਵਿਖਾ ਕੇ ਲਿਆਈ ਸੀ।
ਤੇ ਨਹੀਂ ਪੋਤੇ ਨੇ ਇੰਨੀ ਠੰਡ ਦੇ ਵਿੱਚ ਤੂੰ ਲੈ ਕੇ ਜਾਏਂਗੀ ਉਹਨੂੰ? ਨਿੱਕਾ ਜਿਹਾ ਜਵਾਕ ਆ, ਉਹਨੂੰ ਕੀ ਆ?
ਜੀ ਤਾਂ ਮੇਰਾ ਵੀ ਕਹਿ ਤਾਂ ਕਹ ਮੈਨੂੰ ਵੀ ਹੋ ਸੋਚੀ ਤਾਂ ਜਾਨੀ ਬੈਠੀ ਵੀ ਇੰਨੀ ਠੰਡ ਹੈਗੀ, ਬੱਚੇ ਨੂੰ ਕਿਤੇ ਠੰਡ ਨਾ ਲੱਗ ਜੇ। ਪਰ ਪੁੱਤ ਜਾਂਦੇ ਹੁੰਦੇ ਚਾਲੀ ਮੁਕਤਿਆਂ ਦੇ ਮੇ- ਮੇਲੇ ਤੇ, ਇਹ ਮੇਲਾ ਨਹੀਂ, ਆਪਾਂ ਤਾਂ ਇੱਕ ਮਹਾਰਾਜ ਦੇ ਮੱਥਾ ਟੇਕਣ ਜਾਣਾ, ਨਮਸਕਾਰ ਕਰਨ ਜਾਣੀ ਵੀ ਇਹ ਤੇਰੇ ਦਰ ਤੇ ਅਸੀਂ ਆ ਗਏ, ਪ੍ਰਵਾਨ ਕਰ ਮੇਰੇ ਪੁੱਤ ਪੋਤਿਆਂ ਨੂੰ ਠੀਕ ਰੱਖ, ਕਮਾਈਆਂ 'ਚ ਵਾਧੇ ਪਾ।
ਉਹ ਤਾਂ ਤੇਰੀ ਗੱਲ ਠੀਕ ਆ ਫਿਰ ਵੀ, ਪਰ ਵੀ ਇੰਨੀ ਠੰਡ ਆ, ਹੁਣ ਕਿਵੇਂ ਜਾਵਾਂਗੇ?
ਆਪਾਂ ਗੱਡੀ ਤੇਰੇ ਕੋਲੇ ਆ, ਗੱਡੀ ਨੂੰ ਤੂੰ ਚਲਾ ਸਕਦਾ ਹੈਗਾ, ਗੱਡੀ 'ਚ ਵਿੱਚ ਬੈਠ ਬਾ ਸਾਨੂੰ ਸਾਰਿਆਂ ਨੂੰ ਲੈ ਜਾ, ਨਾਲੇ ਤੇਰੀ ਯਾਤਰਾ ਲੱਗੂ ਤੇ ਨਾਲੇ ਮੇਰਾ ਮਨ ਖੁਸ਼ ਵੀ ਮੈਂ ਉਹਦੇ ਬੱਚੇ ਤੇ ਸਾਰੇ ਪਰਿਵਾਰ ਨੂੰ ਲੈ ਕੇ ਜਾਵੜੀ।
ਇਕੱਠ ਹੀ ਬਾਹਲਾ ਹੋਣਾ ਉੱਥੇ ਤਾਂ।
ਵੇ ਪੁੱਤ, ਆਪਾਂ ਉਰਲੇ ਪਾਸੇ ਤਵੇਲੇ 'ਚ ਲਾ ਦਿਆਂਗੇ ਜਿੱਥੇ ਘੋੜੇ ਖੜਦੇ ਆ, ਗੱਡੀ ਇੱਕ ਸਾਈਡ ਤੇ ਕਰਕੇ।
ਨਹੀਂ, ਉੱਥੇ ਗੱਡੀਆਂ ਖੜੀਆਂ ਹੀ ਬਾਹਲੀਆਂ ਹੁੰਦੀਆਂ।
ਉੱਥੇ ਨਿਹੰਗ ਨੁੰਗ ਬਹੁਤ ਕੁਛ ਹੁੰਦਾ ਉੱਥੇ ਵੇਖਣ ਨੂੰ।
ਬੜੇ ਗੱਤਕਾ ਖੇਡੀ ਜਾਂਦੇ ਹੁੰਦੇ ਲੋਕ, ਬੱਚਿਆਂ ਨੂੰ ਵਿਖਾ ਕੇ ਲਿਆਈਦਾ ਹੁੰਦਾ ਇਹੋ ਜਿਹਾ ਕੁਛ। ਤੀਰਥਾਂ ਤੇ ਕਿਤੇ ਕਿਤੇ ਜਾਇਆ ਜਾਂਦਾ, ਹਰੇਕ ਥਾਂ ਤਾਂ ਹਰੇਕ ਹੀ ਲੋਕ ਗੁਰਦੁਆਰਾ 'ਚ ਤੁਰਿਆ ਫਿਰਦਾ, ਉਹ ਗੁਰਦੁਆਰਾ ਨਹੀਂ ਹੁੰਦਾ, ਕੋਈ ਤੀਰਥ ਵੀ ਹੁੰਦਾ ਕੋਈ ਨਹਾਉਣ ਵਾਲਾ।
ਹਾਂ, ਗੱਲ ਤਾਂ ਤੇਰੀ ਠੀਕ ਆ ਵੀ ਆਪਣੇ ਜਵਾਕਾਂ ਨੂੰ ਆਪਾਂ ਨੂੰ ਦਿਖਾਉਣਾ ਚਾਹੀਦਾ ਆ ਵੀ ਸਿੱਖੀ ਨਾਲ ਆਪਾਂ ਨੂੰ ਫੇਰ ਹੀ ਜਵਾਕਾਂ ਨੂੰ ਪਤਾ ਲੱਗੂ ਵੀ ਆਪਾਂ ਕਿਹੜੇ ਵੀ ਹੈ ਨਾ ਵੀ ਕਿੰਨਾ ਗੁਰੂਆਂ ਦੀਆਂ ਕੁਰਬਾਨੀਆਂ ਤੋਂ ਫੇਰ ਹੀ ਪਤਾ ਲੱਗੂ ਵੀ ਨਿੱਕੇ ਨਿੱਕੇ ਬਾਲਾਂ ਨੇ ਹੈ ਨਾ ਵੀ ਉਹ ਚਾਲੀ ਮੁਕਤਿਆਂ ਨੇ ਉੱਥੇ ਵੀ ਕਿਵੇਂ ਕਿਉਂ ਬੇਦਾਵਾ ਕੀ ਸੀਗਾ, ਬੇਦਾਵਾ ਕਿਹਨੇ ਲਿਖਿਆ ਸੀ, ਕਿਉਂ ਲਿਖਿਆ ਸੀ, ਅਤੇ ਚਾਲੀ ਇੰਨੇ ਆ ਮੁਕਤਸਰ ਸਾਹਿਬ ਦਾ ਨਾਮ ਖਿਦਰਾਣੇ ਕੀ ਢਾਬ ਤੋਂ ਮੁਕਤਸਰ ਕਿਉਂ ਪਿਆ।
ਦਿਖਾਉਣਾ ਚਾਹੀਦਾ। ਹਾਂ।
ਇਹ ਸਾਰੀਆਂ ਗੱਲਾਂ ਦਾ ਪਤਾ ਤਾਂ ਉੱਥੇ ਹੀ ਲੱਗਣਾ ਵੀ ਉੱਥੇ ਜਾ ਕੇ ਜਦੋਂ ਆਪਾਂ ਦੇਖਾਂਗੇ ਹੈ ਨਾ, ਗੁਰੂ ਸਾਹਿਬ ਦੀ ਮਹਾਨਤਾ ਦੇਖਾਂਗੇ, ਪਤਾ ਲੱਗੂ ਵੀ ਸੰਤ ਸਿਪਾਹੀ ਕੌਣ ਸੀ, ਕਿਵੇਂ ਸੀ। ਉਹ ਆਪਾਂ ਜ਼ਰੂਰ ਚੱਲਾਂਗੇ ਮਾਤਾ, ਕੋਈ ਨਾ, ਮੈਂ ਨਾ ਕੱਢਦਾ ਇੱਕ ਦੋ ਦਿਨਾਂ ਹੀ ਟਾਈਮ ਅਤੇ ਆਪਾਂ ਜ਼ਰੂਰ ਚੱਲਾਂਗੇ। ਚੌਦਾਂ ਜਨਵਰੀ ਦਾ ਮੇਲਾ ਜਿਹੜਾ ਅਤੇ ਆਪਾਂ ਜ਼ਰੂਰ ਦੇਖ ਕੇ ਆਵਾਂਗੇ। ਅਤੇ ਤੇਰਾ ਬੈਂਕ ਜਾਏ ਬਿਨਾਂ ਸਰਦਾ ਨਹੀਂ ਐ?
ਮੇਰਾ ਨੀ ਬੈਂਕ ਜਾਏ ਬਿਨਾਂ ਸਰਦਾ, ਮੈਂ ਤਾਂ ਤੈਨੂੰ ਹੁਣੇ ਹੀ ਲੈ ਕੇ ਜਾਣਾ ਬੈਂਕ 'ਚ।
ਚੱਲ ਚੱਲਦੇ ਹਾਂ, ਬੈਂਕ 'ਚ ਵੀ ਚੱਲਦੇ ਹਾਂ।
ਹਾਂ, ਇੰਨੇ ਪੈਸੇ ਮੈਂ ਕਢਾ ਕੇ ਲਿਆਉਣੇ ਆ ਆਪਦੇ ਚਾਅ ਨਾਲ, ਮੇਰਾ ਵੀ ਜੀ ਕਰਦਾ ਬੈਂਕ 'ਚੋਂ ਕਢਾਵਾਂ ਤੇ ਬੱਚਿਆਂ ਦੇ ਲਾਵਾਂ।
ਚੱਲ ਚੰਗਾ ਫਿਰ ਚੱਲਦੇ ਹਾਂ, ਚੱਲ।
ਹਾਂ, ਮੈਨੂੰ ਨਹੀਂ ਪਤਾ, ਮੇਰਾ ਪੁੱਤ ਸਕੂਲ ਨੂੰ ਆ ਜਾਊਗਾ ਤੇ ਉਹਦੇ ਵਾਸਤੇ ਕੁਛ ਨਾ ਕੁਛ ਲੈ ਕੇ ਆਵਾਂਗੇ ਆਪਾਂ ਮੁੜਦੇ ਉੱਥੋਂ।
ਸਤਿ ਸ਼੍ਰੀ ਅਕਾਲ ਦੋਸਤੋ, ਸਾਡਾ ਇੱਕ ਨਾ ਮਕਸਦ ਸੀ ਵੀ ਤੁਹਾਨੂੰ ਇੱਕ ਵਾਰੀ ਯਾਦ ਕਰਾ ਦਈਏ ਵੀ ਮਾਘੀ ਦਾ ਮੇਲਾ ਚੌਦਾਂ ਜਨਵਰੀ ਨੂੰ ਮੁਕਤਸਰ ਸਾਹਿਬ ਵਿਖੇ ਲੱਗਣਾ ਅਤੇ ਤੁਸੀਂ ਸਾਰੇ ਪੰਜਾਬ ਵਾਸੀ ਹੋ, ਜਿੱਥੇ ਵੀ ਆਪਾਂ ਪੰਜਾਬੀ ਵੱਸਦੇ ਹਾਂ, ਸਾਰਿਆਂ ਨੂੰ ਇਹ ਮੇਲਾ ਦੇਖਣਾ ਚਾਹੀਦਾ। ਅਤੇ ਬਸ ਯਾਦ ਕਰਾਉਣ ਲਈ ਤੁਹਾਨੂੰ ਅਸੀਂ ਇਹ ਵੀਡੀਓ ਪਾਈ ਸੀ। ਜੇਕਰ ਤੁਹਾਨੂੰ ਲੱਗਦਾ ਵੀ ਸਾਡੀ ਗੱਲ ਠੀਕ ਸੀ ਤਾਂ ਤੁਸੀਂ ਵੀਡੀਓ ਸ਼ੇਅਰ ਕਰ ਦਿਓ, ਅਗਰ ਜੇ ਤੁਹਾਨੂੰ ਲੱਗਦਾ ਵੀ ਹੈ ਨਾ ਵੀ ਨਹੀਂ ਤਾਂ ਨਾ ਕਰਿਓ। ਇਹਦੇ ਵਿੱਚ ਅਸੀਂ ਆਹੀ ਦੱਸਿਆ ਵੀ ਪੰਜਾਬ 'ਚ ਆਪਾਂ ਆਪਦੇ ਜਵਾਕਾਂ ਨੂੰ ਹੈ ਨਾ ਵੀ ਜਿਵੇਂ ਆਪਾਂ ਸਿੱਖ ਪਰਿਵਾਰਾਂ ਨਾਲ ਸੰਬੰਧਿਤ ਹਾਂ ਅਤੇ ਆਪਾਂ ਨੂੰ ਆਪਦੇ ਜਵਾਕਾਂ ਨੂੰ ਵੀ ਦਿਖਾਉਣਾ ਚਾਹੀਦਾ ਵੀ ਇਹੋ ਜਿਹੇ ਹੁੰਦੇ ਸੀ ਸਿੱਖ, ਸੰਤ ਸਿਪਾਹੀ ਕੌਣ ਸੀਗਾ ਹੈ ਨਾ, ਗੁਰੂ ਸਾਹਿਬ ਦਸ ਗੁਰੂ ਕੌਣ ਹੋਏ ਨੇ, ਉਹਨਾਂ ਨੇ ਆਪਣੇ ਲਈ ਕੀ ਕੁਝ ਕੀਤਾ, ਖਿਦਰਾਣੇ ਕੀ ਢਾਬ ਮੁਕਤਸਰ ਨਾਮ ਕਿਵੇਂ ਪਿਆ, ਚਾਲੀ ਮੁਕਤੇ ਕੌਣ ਸੀ ਹੈ ਨਾ, ਬੇਦਾਵਾ ਕੀ ਸੀ। ਇਹ ਸਾਰੀਆਂ ਚੀਜ਼ਾਂ ਤੁਹਾਨੂੰ ਦਿਖਾਉਣੀਆਂ ਚਾਹੀਦੀਆਂ ਤਾਂ ਜੋ ਸਿੱਖ ਧਰਮ ਵਧੇ ਫੁੱਲੇ ਹੋਰ ਪ੍ਰਫੁੱਲਤ ਹੋਵੇ। ਧੰਨਵਾਦ ਦੋਸਤੋ। ਮਾਤਾ ਫਿਰ ਮੇਰੀ ਗੱਲ ਠੀਕ ਆ?
ਬਹੁਤ ਪੁੱਤ, ਬਹੁਤ ਵਧੀਆ, ਤੈਨੂੰ ਤਾਂ ਇਤਿਹਾਸ ਬਹੁਤ ਜ਼ਿਆਦਾ ਆਉਂਦਾ, ਤੂੰ ਸਿੱਖੀ ਨਾਲ ਰਲ ਜਾ।
<laughs> ਚਲੋ ਮਾਤਾ, ਬਾਕੀ ਗੁਰੂ ਸਾਹਿਬ ਜਿਵੇਂ ਚਾਹਣਗੇ ਆਪਾਂ ਅੱਗੇ ਅੱਗੇ ਜ਼ਿੰਦਗੀ 'ਚ ਉਵੇਂ ਕਰਾਂਗੇ।
ਹਾਂ, ਅੱਗੇ ਅੱਗੇ ਬਹੁਤ ਗੁਰੂਆਂ ਦਾ ਹੀ ਆਉਣਾ ਹੈ, ਪੱਗ ਬੰਨਣੀ ਸਿੱਖ।
ਹਾਂ, ਚੰਗਾ ਮਾਤਾ, ਠੀਕ ਆ, ਓਕੇ, ਸਤਿ ਸ਼੍ਰੀ ਅਕਾਲ ਬੁਲਾ ਸਾਰਿਆਂ ਨੂੰ।
ਠੀਕ ਹੈ ਪੁੱਤ, ਸਤਿ ਸ੍ਰੀ ਅਕਾਲ ਪੁੱਤ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।